ਅਸਲਾਮੁ ਅਲੈਕੁਮ। ਉਮੀਦ ਕਰਨੀ ਆਂ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। Bhai Ranjit Singh Dhadrian Wala ਕਿਸਾਨਾਂ ਦੇ ਹੱਕ ਦੀ ਗੱਲ ਕਰਨ ਡਏ ਕਿ ਕਿਸਾਨ ਜਿਹੜੇ ਕਿ ਆਪਣੀਆਂ ਮੰਗਾਂ ਪੂਰੀਆਂ ਕਰਵਾਉਣ ਲਈ ਦਰਬਦਰ ਹੋ ਰਹੇ ਹੈ, ਲੇਕਿਨ ਉਹਨਾਂ ਦੀਆਂ ਮੰਗਾਂ ਪੂਰੀਆਂ ਨਹੀਂ ਹੋ ਰਹੀਆਂ, ਬਲਕਿ ਫਾਇਦਾ ਕੋਈ ਹੋਰ ਚੁੱਕ ਜਾਂਦੇ ਹੈਗੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਇਸ ਦੇ ਬਾਰੇ ਜਾਣਾਂਗੇ, ਸੋ ਚੱਲ ਕੇ ਵੀਡੀਓ ਵੇਖਦੇ ਹਾਂ, ਫਿਰ ਕਰਨੇ ਹਾਂ ਉਸ ਤੇ ਵਿਚਾਰ।
ਕਈ ਦਿਨਾਂ ਦਾ ਧਰਨਾ ਚੱਲਦਾ, ਕਈ ਦਿਨਾਂ ਦਾ ਚੱਲ ਰਿਹਾ। ਮੈਂ ਨੋਟ ਕਰਦਾ ਸੀ ਤਿੰਨ ਚਾਰ ਬੰਦੇ, ਜਿਵੇਂ ਜਿਹੜੇ ਬੰਦਿਆਂ ਨੇ ਤਕਰੀਬਨ ਇਹ ਕਹਿ ਲਈਏ ਵੀ 31-32 ਜਥੇਬੰਦੀਆਂ ਕਿਸਾਨਾਂ ਦੀਆਂ ਜਿਨ੍ਹਾਂ ਨੇ ਧਰਨਾ ਲਾਇਆ, ਰੌਲੇ ਰੱਪੇ ਕਈ ਦਿਨਾਂ ਤੋਂ ਚੱਲ ਰਹੇ ਆ, ਉਹਨਾਂ ਦੇ ਮੁਖੀ ਹੈ। ਜਿਵੇਂ ਇੱਕ ਦਾ ਨਾਮ ਬਲਬੀਰ Singh ਰਾਜੇਵਾਲ, ਇਹਨਾਂ ਨੇ ਚੁਣ ਲਿਆ, ਕਮੇਟੀ ਬਣਾ ਲਈ। ਓਂਕਾਰ Singh ਅਗੋਲ ਹੈ, ਅਵਤਾਰ Singh ਪੇਦਨ, ਜੋਰਾ Singh ਉਗਰਾਹਾਂ, ਇਹ ਬੰਦੇ ਅੱਗੇ ਲੱਗੇ ਹੋਏ ਆ ਜਿਹੜੇ ਕੰਮ ਕਰ ਰਹੇ ਆ, ਜਿਨ੍ਹਾਂ ਨੇ ਕਿਸਾਨਾਂ ਦਾ ਮਸਲਾ ਕਈ ਦਿਨਾਂ ਤੋਂ ਚੁੱਕਿਆ। ਪਰ ਤੁਸੀਂ ਆ ਜਿਹੜੇ ਬੰਦਿਆਂ ਦੇ ਮੈਂ ਨਾਂ ਲਏ ਨੇ, ਸੁਣਿਆ ਭਲਾ ਨਾਂ ਕਿਸੇ ਦਾ? ਛਾਇਆ ਕੌਣ ਹੋਇਆ ਜਿਹੜਾ ਹੁਣ ਚੱਲ ਰਿਹਾ ਸਾਰੇ ਪਾਸੇ? ਛਾਏ ਕੌਣ ਹੋਏ ਨੇ? ਛਾਏ ਕੋਈ ਹੋਰ ਨੇ, ਕੰਮ ਕਿਸੇ ਹੋਰ ਨੇ ਕੀਤਾ। ਸਮਝਦੇ ਹੋ ਗੱਲ? ਆਪਣਾ ਸਾਰਾ ਵਿਸ਼ਾ ਜੋੜਨਾ ਜਿਹੜਾ ਪਿੱਛੇ ਗੱਲ ਕੀਤੀ ਹੈ, ਇਹਨੂੰ ਜੋੜ ਕੇ ਵੇਖਿਓ ਨਾਲ। ਮਤਲਬ ਕਰਦਾ ਕੋਈ ਹੈ ਤੇ ਕ੍ਰੈਡਿਟ ਲੈ ਜਾਂਦਾ ਕੋਈ ਹੋਰ ਹੈ। ਹੋਏ ਰਿਹਾ, ਹਮੇਸ਼ਾ ਤਿਆਰ ਬੈਠੇ ਹੁੰਦੇ ਨੇ ਬੰਦੇ, ਤਿਆਰ ਬੈਠੇ ਹੁੰਦੇ। ਮੰਨ ਲਓ ਬੰਦਿਆਂ ਨੇ ਮਿਹਨਤ ਕੀਤੀ ਹੈ, ਲੋਕੀ ਉਹਨਾਂ ਤੇ ਭਰੋਸਾ ਕਰਦੇ ਨੇ। ਕਿਸਾਨਾਂ ਦੀ ਜਥੇਬੰਦੀਆਂ ਦੀ ਕਾਲ ਦੇ ਉੱਤੇ Punjab ਦੇ ਲੋਕੀ ਤੁਰਦੇ ਐ, ਠੀਕ ਹੈ। Dharmik ਬੰਦੇ ਆਵਾਜ਼ ਦਿੰਦੇ ਨੇ, ਲੋਕੀ ਤੁਰਦੇ ਨਹੀਂ, ਕਿਉਂਕਿ Dharmik ਬੰਦਿਆਂ ਨੂੰ ਪਰਖ ਕੇ ਵੇਖ ਲਿਆ ਆ। ਗੁਰੂ ਗ੍ਰੰਥ ਸਾਹਿਬ ਨਾਲ ਪਿਆਰ ਕਰਦੇ ਆ ਲੋਕ, ਪਰ ਗੁਰੂ ਗ੍ਰੰਥ ਸਾਹਿਬ ਦੇ ਨਾਂ ਤੇ ਜਦੋਂ ਸੱਦਾ ਹੁੰਦਾ ਤੇ ਲੋਕੀ ਤੁਰਦੇ ਨਹੀਂ, ਕਿਉਂਕਿ ਭਰੋਸਾ ਤੋੜਿਆ ਗਿਆ ਆਗੂਆਂ ਵੱਲੋਂ। ਠੀਕ ਹੈ ਨਾ ਗੱਲ? ਇਦਾਂ ਹੀ ਹੁੰਦਾ। ਪਰ ਇੱਕ ਗੱਲ ਮੈਂ ਸਾਰੇ ਕਿਸਾਨਾਂ ਨੂੰ ਕਹਿਣਾ ਚਾਹੁੰਦਾ, ਚੇਤਾ ਇਹ ਰੱਖਿਓ ਵੀ ਇਹ ਜਿਹੜੇ ਮੁੱਦੇ ਹੁੰਦੇ ਨੇ ਹਾਈਜੈਕ ਹੋ ਜਾਂਦੇ ਨੇ। ਹੁਣ ਕਿੰਨੇ ਬੰਦੇ ਆ ਰਾਜਨੀਤਿਕ ਜਿਹੜੇ ਫਟਾਫਟ ਵਿੱਚ ਵੜੇ ਹੋਏ ਆ, ਇਦਾਂ ਹੀ ਹੈ ਨਾ? ਤੇ ਜਿਹੜੇ ਮੇਨ ਬੰਦੇ ਆ ਉਹ ਲੁਕ ਗਏ। ਇੱਥੇ ਕੱਲ ਜਿਹੜੇ ਹੁਣ ਮੈਂ ਗੱਲ ਕੀਤੀ ਨਾ ਬੰਦਿਆਂ ਦੀ, ਇੱਥੇ ਉਗਰਾਹਾਂ ਦਾ ਇੱਥੇ ਜਿਹੜਾ ਚੱਲ ਰਿਹਾ ਸੀ, ਮੇਨ ਬੰਦੇ ਲੱਗੇ ਹੋਏ ਸੀ, ਪਟਿਆਲੇ ਧਰਨਾ ਸੀ। ਮੈਂ 5-6 ਦਿਨ ਪਹਿਲਾਂ ਕਿਹਾ, ਮੈਂ ਕਿਹਾ ਆਪਾਂ ਜਦੋਂ ਲੰਘਦੇ ਸੀ ਇੰਨੇ ਬੱਸਾਂ ਦੀਆਂ ਬੱਸਾਂ, ਟਰੱਕਾਂ ਦੇ ਟਰੱਕ। ਮੈਂ ਗੱਲ ਕੀਤੀ ਲੰਗਰ 'ਚ, ਮੈਂ ਕਿਹਾ ਪਤਾ ਕਰੋ ਵੀ 5-7 ਹਜ਼ਾਰ ਬੰਦੇ ਦੀ ਰੋਟੀ ਤੁਸੀਂ ਨਾਰਮਲ ਨਾਲੋਂ ਵੱਧ ਬਣਾਓ, ਪ੍ਰਸ਼ਾਦਾ ਰੈਡੀ ਰੱਖੋ ਵੀ ਇੰਨੀਆਂ ਬੱਸਾਂ ਟਰੱਕ ਜਾਣੇ ਨੇ ਤੇ ਰੁਕਣਗੇ। ਹੈਰਾਨੀ ਦੀ ਗੱਲ ਇਹ ਹੈ ਕਿ ਸਿਰਫ 5% ਬੰਦੇ ਅੰਦਰ ਆਏ, 95% ਪਾਣੀ ਪੀਤਾ, ਬੱਸਾਂ 'ਚ ਬੈਠੇ ਤੇ ਲੰਘ ਗਏ। ਕਹਿੰਦੇ ਸਾਰਾ ਇੰਤਜ਼ਾਮ ਕੀਤਾ ਹੋਇਆ ਧਰਨਿਆਂ ਦੇ ਵਿੱਚ ਰੋਟੀ ਪਾਣੀ ਦਾ, ਪ੍ਰਸ਼ਾਦਾ ਉਹਨਾਂ ਨੇ ਛਕਿਆ ਨਹੀਂ, ਉੱਥੇ ਕੀਤਾ ਪ੍ਰਬੰਧ, ਆਪੇ ਕੀਤਾ, ਜ਼ੋਰ ਲਾਇਆ, ਸਾਰੀ ਮਿਹਨਤ ਕਰ ਰਹੇ ਨੇ ਬੰਦੇ, ਠੀਕ ਹੈ। ਤੇ ਰਾਜਨੀਤਿਕ ਬੰਦੇ ਕਿਵੇਂ? ਹੁਣ ਮੈਂ ਕੱਲ ਜਾਵਾਂ ਧਰਨੇ 'ਚ ਤੇ ਮੀਡੀਆ ਕਿਹਦੇ ਮਗਰ ਫਿਰੂ? ਆਪਣੇ ਆਖਰ ਭਾਈ ਰਣਜੀਤ Singh ਚਲੋ ਆ ਬਾਈਟ ਕਰੋ, ਆਹ ਕਰੋ, ਆਹ ਕਰੋ, ਫਟਾਫਟ 5 ਮਿੰਟ ਮੈਂ ਗਿਆ। ਪਰ ਜਿਹੜਾ ਬੰਦਾ ਉੱਥੇ ਲੱਗਿਆ ਇੰਨੇ ਦਿਨਾਂ ਦਾ, ਜਿਹਨੂੰ ਤਜਰਬਾ ਹੈ, ਮੈਨੂੰ ਤਜਰਬਾ ਹੈ ਕੋਈ ਇਸ ਵਿਸ਼ੇ ਤੇ, ਮੈਨੂੰ ਪਤਾ ਵੀ ਕੀ ਹੋ ਰਿਹਾ ਇਸ ਗੱਲ ਬਾਰੇ, ਮੈਨੂੰ ਕਿੰਨਾ ਕੁ ਤਜਰਬਾ, ਮੈਂ ਤਾਂ ਸੁਣੀਆਂ ਸੁਣਾਈਆਂ ਗੱਲਾਂ ਕਰੂੰਗਾ। ਹੁਣ ਮੈਂ ਕੀ ਕਰਾਂ? ਜੇ ਮੈਂ ਕਦੇ ਮੈਂ ਸਪੋਰਟ ਕਰਦਾ, ਮੈਂ ਵੀਡੀਓ ਵੀ ਪਾਤੀ, ਮੈਂ ਗੱਲ ਕਹਿਤੀ, ਅੱਜ ਵੀ ਕਹਿ ਰਿਹਾ, ਪਰ ਹੁਣ ਜਿੱਥੇ ਗੱਲ ਕੈਮਰੇ ਅੱਗੇ ਆਉਣ ਦੀ ਹੈ, ਮਾਈਕਾਂ ਅੱਗੇ ਬੋਲਣ ਦੀ ਹੈ, ਉਹ ਕੰਮ ਹੋਵੇ ਉਹਨਾਂ ਦਾ ਜਿਨ੍ਹਾਂ ਨੇ ਇਹ ਮਸਲਾ ਚੱਕਿਆ, ਜਿਨ੍ਹਾਂ ਨੂੰ ਤਜਰਬਾ ਹੈ, ਜਿਹੜੇ ਕਰ ਸਕਦੇ ਆ, ਜਿਨ੍ਹਾਂ ਨੂੰ ਸਮਝ ਹੈ। ਪਰ ਹੋ ਕੀ ਰਿਹਾ? ਹੋ ਕੀ ਰਿਹਾ ਵੀ ਇੱਕ ਲਹਿਰ ਉੱਠੀ ਹੈ, ਜਿੰਨਾ ਕੁ ਅਸੀਂ ਅੱਗੇ ਚੱਲ ਸਕਦੇ ਹਾਂ ਕਰ ਲਈਏ ਫਟਾਫਟ। ਹਾਈਜੈਕ ਹੁੰਦਾ ਹੈ। ਬਰਗਾੜੀ ਆਪਾਂ ਦਰਦ ਕਰਕੇ ਗਏ ਆ, ਉੱਥੇ ਧਰਨਾ ਵੀ ਲੱਗਾ, ਬੈਠੇ ਵੀ, ਗ੍ਰਿਫਤਾਰ ਵੀ ਕਰ ਲਿਆ, ਡਾਂਗਾਂ ਵੀ ਖਾ ਲੀਆਂ, ਕੁੱਟ ਖਾ ਲਈ, ਲਾਸ਼ਾਂ ਪਈਆਂ ਦੀਆਂ ਫੋਟੋਆਂ ਦੇਖੋ ਸਾਰੇ ਬੰਦਿਆਂ ਦੇ, ਅੱਧੇ ਜਥੇ ਵਾਲੇ ਕੁੱਟੇ ਗਏ, ਗੱਡੀਆਂ ਤੁੜਾ ਲਈਆਂ ਆਪਣੀਆਂ। ਹੋ ਗਿਆ ਨਾ ਇਦਾਂ ਹੋ ਗਿਆ। ਪਰ ਇੱਕ ਟਾਈਮ ਆਇਆ ਜਿਹੜੇ ਬੰਦੇ ਰੋਜ਼ ਦੇ ਤਜਰਬੇ ਵਾਲੇ ਨੇ, ਪੋਲੀਟੀਕਲ ਬੰਦੇ, ਰਾਜਨੀਤਿਕ ਬੰਦੇ ਵੜ ਗਏ ਵਿੱਚ, ਛੱਡ ਕੇ ਪਰੇ ਹਟ ਕੇ ਕੀ ਕਰਦੇ ਫਿਰ? ਉੱਥੇ ਆ ਕੇ ਸਾਰਾ ਮਸਲਾ ਹਾਈਜੈਕ ਕਰ ਲਿਆ। ਹੋ ਜਾਂਦਾ ਨਾ ਹਾਈਜੈਕ, ਕਰਦਾ ਕੋਈ ਹੈ, ਮਿਹਨਤ ਕਿਸੇ ਨੇ ਕੀਤੀ ਹੈ ਲਾ ਲਾ ਕੇ, ਉਹਨਾਂ ਤੇ ਭਰੋਸਾ ਵੀ ਕਰਦੇ ਹੁੰਦੇ ਨੇ ਲੋਕ, ਪਰ ਵਿੱਚ ਆ ਕੇ ਕਰ ਲੋ ਫਿਰ ਭਾਈ ਤੁਸੀਂ ਕਰ ਲਓ। ਹੁਣ ਇਦਾਂ ਹੀ ਹੁੰਦਾ ਨਾ। ਤੇ ਜਿਹੜੇ ਬੰਦੇ ਵੀ ਕਰਦੇ ਨੇ ਉਹ ਕੋਸ਼ਿਸ਼ ਕਰਨ। ਇੱਕ ਮੈਂ ਹੋਰ ਕਿਸਾਨਾਂ ਦੇ ਆਗੂਆਂ ਨੂੰ ਕਹਿ ਦਿਆਂ ਹੱਥ ਜੋੜ ਕੇ, ਜਿਹੜਾ ਧਰਮ ਹੈ ਨਾ, ਧਰਮ ਚਾਹੇ ਕੋਈ ਵੀ ਹੋਵੇ, ਇਹਨਾਂ ਧਰਮ ਦੇ ਸਿਸਟਮ ਨੂੰ ਪਰੇ ਰੱਖਿਆ ਜਾਵੇ, ਇਹ ਜ਼ਰੂਰੀ ਗੱਲ ਹੈ। ਕਿਉਂਕਿ ਇੱਕ ਗੱਲ ਸਾਨੂੰ ਇਹ ਨੋਟ ਕਰਨ ਵਾਲੀ ਗੱਲ ਹੈ, ਉੱਥੇ ਗੱਲ ਤੁਸੀਂ ਕਿਸਾਨ ਦੀ ਕਰਦੇ ਹੋ, ਮਜ਼ਦੂਰ ਦੀ ਕਰਦੇ ਹੋ, ਠੀਕ ਹੈ ਨਾ? ਜਿਹੜੇ ਬੰਦੇ ਧਰਮ ਦਾ ਢਾਂਚਾ ਹੈ ਨਾ ਸਾਡਾ, ਧਰਮ ਦੇ ਨਾਂ ਉੱਤੇ ਜਿਹੜੀਆਂ ਗੱਲਾਂ ਕਰਕੇ ਜਿੱਦਾਂ ਲੋਕਾਂ ਨੂੰ ਗੁੰਮਰਾਹ ਕੀਤਾ ਜਾਂਦਾ ਹੈ, Dharmik ਬੰਦੇ ਵੀ ਘਾਣ ਬਥੇਰਾ ਕਰਾ ਚੁੱਕੇ ਅੱਜ ਤੱਕ ਲੋਕਾਂ ਦਾ।
Dharmik ਬੰਦੇ। ਢਾਂਚਾ ਜਿਹੜਾ ਨਾ ਪਿਛਲੇ ਸਾਲਾਂ ਦੇ ਵਿੱਚ ਆਪਾਂ ਵੇਖਿਆ। ਹੁਣ ਜੇ ਮੰਨ ਲਓ ਇਹਨਾਂ ਧਰਨਿਆਂ ਨੂੰ ਧਰਮ ਮੁਕਤ ਰੱਖਿਆ ਜਾਵੇ, ਜਿਹਦੇ ਵਿੱਚ ਕੋਈ ਆ ਕੇ ਬਹਿ ਜੇ, ਕੋਈ ਬੈਠ ਗਿਆ ਆ ਕੇ, ਉਹ ਇਹ ਨਾ ਹੋਵੇ ਵੀ ਕਿਹੜੇ ਧਰਮ ਵਾਲੇ ਲੋਕ ਨੇ ਇਹਦੇ ਵਿੱਚ, ਜਾਂ ਕੋਈ ਧਰਮ ਵਾਲੀ ਜਿਹੜੀ ਚੀਜ਼ ਹੈ ਉਹਨੂੰ ਸਾਈਡ ਤੇ ਰੱਖੋ। ਮਸਲਾ ਹੈਗਾ ਆ, ਜਿਹੜੇ ਮਸਲੇ ਦੀ ਗੱਲ ਕਰਨੀ ਹੈ ਉਹ ਤੁਸੀਂ ਗੱਲ ਕਰੋ ਸਿੱਧੀ। ਹੁਣ ਮੈਂ ਇੱਕ ਗੱਲ ਨੋਟ ਕਰਦਾ ਸੀ ਵੀ ਕਿਸਾਨਾਂ ਦਾ ਜਿਹੜਾ ਢਾਂਚਾ ਹੈ, ਉਹ ਜਿਹੜਾ ਮੈਂ ਸਟੇਟਮੈਂਟ ਮੋਦੀ ਦੀ ਵੀ ਸੁਣੀ ਹੈ, ਉਧਰਲੇ ਆਗੂਆਂ ਦੀ, ਕਹਿੰਦੇ ਜੀ ਇਹਦੇ ਨਾਲ ਤੇ ਕਿਸਾਨਾਂ ਦਾ ਭਲਾ ਹੋਣਾ, ਇਹਦੇ ਨਾਲ ਨੁਕਸਾਨ ਨਹੀਂ, ਇਹ ਕਹਿੰਦੇ ਕਿਸਾਨਾਂ ਦੇ ਹਿੱਤ ਵਿੱਚ ਜਾਊ। ਇਦਾਂ ਹੀ ਕਹਿੰਦੇ ਆ ਨਾ, ਇਹ ਬਿੱਲ ਜਿਹੜੇ ਪਾਸ ਕੀਤੇ ਆ ਕਿਸਾਨਾਂ ਦੇ ਹਿੱਤ ਵਿੱਚ ਨੇ। ਕਿਸਾਨ ਕਹਿੰਦੇ ਆ ਸਾਨੂੰ ਲੋੜ ਨਹੀਂ, ਉਹ ਕਹਿੰਦੇ ਆ ਵੀ ਇਹਦੇ ਨਾਲ ਭਲਾ ਹੈ। ਠੀਕ ਹੈ, ਆਪਣੇ ਸਾਰੇ ਜਿਹੜੇ ਸਮਝਦਾਰ ਬੰਦੇ ਆ ਜਿਹੜੇ ਕਹਿੰਦੇ ਵੀ ਇਹਦੇ ਨਾਲ ਸਾਡਾ ਭਲਾ ਹੋਣਾ ਨਹੀਂ, ਫਿਰ ਉਹ ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਉਹ ਇਹਨਾਂ ਚੀਜ਼ਾਂ ਨੂੰ ਵਾਪਸ ਲੈ ਲੈਣ ਵੀ ਤੁਸੀਂ ਧੱਕੇ ਨਾਲ ਭਲਾ ਫਿਰ ਕਿਉਂ ਕਰਦੇ ਹੋ? ਅਗਲਾ ਸਾਨੂੰ ਨਹੀਂ ਪਸੰਦ, Punjab ਕਿਸਾਨਾਂ ਦਾ ਭਲਾ ਸੋਚਦੇ ਹੋ, ਕਿਸਾਨ ਕਹਿੰਦੇ ਸਾਨੂੰ ਪਸੰਦ ਨਹੀਂ, ਤੇ ਫਿਰ ਛੱਡੋ ਪਰੇ, ਫਿਰ ਤੁਸੀਂ ਰਹਿਣ ਦਿਓ। ਤੁਸੀਂ ਧੱਕੇ ਨਾਲ ਕਹਿੰਦੇ ਹੋ ਵੀ ਹੁਣ ਖਵਾਉਣਾ, ਅਗਲਾ ਕਹੇ ਮੈਂ ਲੰਗਰ ਖਵਾਉਣਾ ਤੈਨੂੰ, ਮੈਂ ਰੋਟੀ ਖਵਾਣੀ ਹੈ, ਅਗਲਾ ਕਹੇ ਤੇਰੀ ਰੋਟੀ 'ਚ ਜ਼ਹਿਰ ਹੈ ਮੈਂ ਨਹੀਂ ਖਾਣੀ, ਨਾ ਕਰ ਦਵੇ ਅਗਲਾ ਵੀ ਮੈਂ ਤੇਰੀ ਰੋਟੀ ਨਹੀਂ ਖਾਣੀ। ਅਗਲਾ ਕਹੇ ਲੈ ਯਾਰ ਅਸੀਂ ਤੇ ਇਹਦੇ 'ਚ ਤੇ ਕੋਈ ਨੁਕਸਾਨ ਨਹੀਂ, ਅਸੀਂ ਤੇ ਬੜੀ ਰੀਝ ਨਾਲ ਬਣਾਈ ਹੈ, ਇਹਦਾ ਤੇ ਫਾਇਦਾ ਬਹੁਤ ਹੋਊਗਾ, ਇਹਦੀ ਤੇ ਖੁਰਾਕ ਹੈ, ਇਹ ਤੇ ਬਹੁਤ ਚੰਗੀ ਚੀਜ਼ ਹੈ। ਤੇ ਜਦੋਂ ਅਗਲਾ ਨਹੀਂ ਕਹਿੰਦਾ ਮੈਂ ਖਾਣੀ ਨਹੀਂ ਖਾਣੀ, ਤੇ ਤੁਸੀਂ ਧੱਕੇ ਨਾਲ ਖਵਾਉਣੀ ਹੈ। ਜਦੋਂ ਸਾਰੇ Punjab ਦੇ ਹਰਿਆਣੇ ਦੇ ਲੋਕ ਕਹਿੰਦੇ ਆ ਵੀ ਇਹ ਕਿਸਾਨਾਂ ਦੇ ਹਿੱਤ ਵਿੱਚ ਨਹੀਂ ਹੈਗਾ, ਸਾਨੂੰ ਨਹੀਂ ਚਾਹੀਦਾ, ਕਿਸਾਨਾਂ ਦੀ ਖੁਸ਼ੀ ਲੈਣੀ ਹੈ, ਕਿਸਾਨਾਂ ਦਾ ਭਲਾ ਸੋਚਦੇ ਹੋ, ਕਿਸਾਨ ਕਹਿੰਦੇ ਨੇ ਸਾਨੂੰ ਚਾਹੀਦਾ ਨਹੀਂ, ਬਸ ਫਿਰ ਰਹਿਣ ਦਿਓ, ਵਾਪਸ ਕਰੋ। ਧੱਕੇ ਨਾਲ ਤੁਸੀਂ ਕਾਹਦੇ ਲਈ ਕਰਦੇ ਆ? ਮਤਲਬ ਇਹ ਆ ਵੀ ਗੱਲ ਵਿੱਚੋਂ ਕੁਝ ਹੋਰ ਹੈ। ਇੱਥੋਂ ਦੇਖੋ ਡਬਲ ਗੱਲ ਤੇ ਹੈ, ਉਹ ਅਗਾ ਆਪਣੀ ਕਰਦੇ, ਇੱਧਰ ਵਾਲੇ ਆਪਣੀ ਕਰਦੇ ਆ, ਪਰ ਜੇ ਅਗਲਾ ਧੱਕੇ ਨਾਲ ਖਵਾਉਂਦਾ ਹੈ ਨਾ, ਧੱਕੇ ਨਾਲ ਕਹਿੰਦੇ ਭਲਾ ਕਰਨਾ ਹੀ ਕਰਨਾ ਅਸੀਂ, ਇਹਦਾ ਮਤਲਬ ਕੁਛ ਦਾਲ ਵਿੱਚ ਕਾਲਾ। ਕਿਸਾਨ ਕੋਈ ਵੀ ਅੱਜ ਪਰਸੈਂਟੇਜ ਕੱਢੋ ਵੀ Punjab ਦੇ ਹਰਿਆਣੇ ਦੇ ਕਿਸਾਨਾਂ ਚੋਂ ਕਿੰਨੇ ਕਿਸਾਨ ਹੋਣਗੇ ਜਿਹੜੇ ਕਹਿਣਗੇ ਬਿੱਲ ਲਾਗੂ ਹੋਵੇ, ਕਿੰਨੇ ਪਰਸੈਂਟ ਲਾਗੂ? 1% ਕਹਿਣਗੇ ਲਾਗੂ ਹੋਵੇ, 99% ਕਹਿਣਗੇ ਲਾਗੂ ਨਾ ਹੋਵੇ। ਪਤਾ ਵੀ ਸਾਰੇ ਕਿਸਾਨ ਖੁਸ਼ ਨਹੀਂ, ਫਿਰ ਵਾਪਸ ਕਰ ਦੋ, ਕਿਸਾਨਾਂ ਦੇ ਭਲੇ ਲਈ ਕਰਦੇ ਹੋ। ਇਹਦਾ ਮਤਲਬ ਜੇ ਧੱਕੇ ਨਾਲ ਲਾਗੂ ਕਰਾਉਂਦੇ ਹੋ, ਕਿਸਾਨ ਖੁਸ਼ ਵੀ ਨਹੀਂ ਹੈਗੇ, ਤੇ ਇਹਦਾ ਮਤਲਬ ਦਾਲ 'ਚ ਕੁਝ ਕਾਲਾ ਹੈਗਾ। ਮੰਨੋ ਚਾਹੇ ਨਾ ਮੰਨੋ, ਮੰਨੋ ਚਾਹੇ ਨਾ, ਕਾਲਾ ਹੈ ਕੁਛ ਦਾਲ 'ਚ, ਧੱਕੇ ਨਾਲ ਤਾਂ ਲਾਗੂ ਕਰਾਉਂਦੇ। ਜੋ ਅਗਲਾ ਚਾਹੁੰਦਾ ਨਹੀਂ, ਬਸ ਫਿਰ ਤੁਸੀਂ ਕਹਿੰਦੇ ਭਲਾ ਹੋ ਜੂ ਜੀ ਕਿਸਾਨ ਦਾ, ਆੜਤੀਏ ਖਤਮ ਹੋ ਜਾਣਗੇ, ਵਿਚੋਲੇ ਖਤਮ ਹੋ ਜਾਣਗੇ, ਵਿਚੋਲੀਏ ਖਤਮ ਕਰਨ ਦੀ ਗੱਲ ਕਰਦਾ। ਮੈਂ ਸੁਣੀ ਸਪੀਚ ਤੇ ਤੁਹਾਨੂੰ ਲੱਗਦਾ ਅਗਲਾ ਕਹਿੰਦਾ ਸਾਨੂੰ ਲੋੜ ਨਹੀਂ, ਬਸ ਫਿਰ ਰਹਿਣ ਦਿਓ। ਧੱਕੇ ਨਾਲ ਕਰਨਾ, ਗਲ 'ਚ ਅੰਗੂਠਾ ਦੇ ਕੇ ਕਰਨਾ। ਕਰੋਨਾ ਵਰਗੀ ਮਹਾਮਾਰੀ ਚੱਲਦੀ ਹੈ, ਲੱਖਾਂ ਲੋਕਾਂ ਦਾ ਇਕੱਠ ਹੋ ਰਿਹਾ, ਕਿੰਨਿਆਂ ਨੂੰ ਫੈਲ ਸਕਦਾ? ਪਰ ਇਸ ਗੱਲ ਦਾ ਸਰਕਾਰ ਨੂੰ ਫਿਕਰ ਹੈ? ਉਹ ਕਹਿਣ ਵੀ ਨਾ ਬਈ ਦੇਖੋ ਕਿਸਾਨੋ, ਹੱਥ ਜੋੜੇ ਤੁਹਾਡੇ ਅੱਗੇ, ਬਿੱਲ ਕੀਤਾ ਸੀ ਤੁਹਾਡੇ ਫਾਇਦੇ ਲਈ, ਤੁਸੀਂ ਤੇ ਏਡੇ ਏਡੇ ਇਕੱਠ ਕਰਨ ਲੱਗ ਗਏ, ਚੱਕੋ, ਸਾਨੂੰ ਨਹੀਂ ਲੋੜ, ਬਿਮਾਰ ਹੋ ਜਾਓਗੇ, ਸਾਨੂੰ ਤੁਹਾਡਾ ਫਿਕਰ ਬਹੁਤ ਹੈ, ਫਿਰ ਕਰਾਂਗੇ 5 ਸਾਲ ਬਾਅਦ ਗੱਲ, ਹੁਣ ਬੰਦ ਕਰ ਦਿਓ, ਖਤਮ ਕਰੋ। ਜੇ ਤੁਹਾਨੂੰ ਸੱਚੀ ਪਿਆਰ ਹੈ। ਇੱਕ ਤੇ ਬਿਮਾਰ ਹੋਣਗੇ, ਇੰਨੇ ਬੰਦੇ ਇਕੱਠੇ ਹੋਣ ਲੱਗ ਗਏ, ਉਧਰੋਂ ਤੁਸੀਂ ਕਹਿੰਦੇ ਅਸੀਂ ਭਲਾ ਕਰਨੇ ਆ, ਇਹਦਾ ਮਤਲਬ ਨਹੀਂ ਕੋਈ ਗੱਲ ਹੈਗੀ ਹੈ ਵਿੱਚੋਂ। ਹੁਣ ਤੇ ਸ਼ੱਕ ਪੈਂਦਾ ਨਾ, ਹੁਣ ਤੇ ਸ਼ੱਕ ਪੈਂਦਾ ਵੀ ਵਿੱਚੋਂ ਕੋਈ ਗੱਲ ਹੈਗੀ ਹੈ, ਜਿਹੜੀ ਵਪਾਰੀਆਂ ਵਾਲੀ ਗੱਲ ਹੈ ਵੀ ਵਪਾਰੀ ਆਉਣਗੇ, ਫੈਕਟਰੀਆਂ ਉਹਨਾਂ ਨੇ ਆਪਣੇ ਹਿਸਾਬ ਨਾਲ ਕਰ ਲੈਣਾ, ਫਿਰ ਲੱਗਦਾ ਨਹੀਂ ਇਹ ਚੀਜ਼, ਸਮਝ ਨਹੀਂ ਆਉਂਦੀ। ਹੁਣ ਤੇ ਸ਼ੱਕ ਪੈਂਦਾ ਇਸ ਗੱਲ ਨੂੰ ਵੀ ਕੁਝ ਨਾ ਕੁਝ ਤੇ ਹੋਊ ਫਿਰ, ਜਿਹੜੇ ਮੰਨਦੇ ਹੀ ਨਹੀਂ, ਧੱਕਾ ਕਰਦੇ ਆ। ਤਾਂ ਕਰਕੇ ਇਸ ਗੱਲ ਨੂੰ ਸਮਝਣਾ ਬਹੁਤ ਜ਼ਰੂਰੀ ਹੈ ਵੀ Dharmik ਬੰਦੇ ਨਾ ਘਾਣ ਬਹੁਤ ਕਰਾਉਂਦੇ ਆ। ਵੇਖਿਓ, ਸਟੇਟਮੈਂਟ ਜਦੋਂ ਦੇਣੀ ਹੈ ਨਾ, ਗਰਮ ਸਟੇਟਮੈਂਟ ਦਾ ਸਵਾਦ ਬਹੁਤ ਆਉਂਦਾ। ਅਸੀਂ ਵੱਡੇ ਵੱਡੇ ਇਕੱਠਾਂ 'ਚ ਬੋਲਿਆ, ਆਪਾਂ ਬੋਲਿਆ, ਪ੍ਰਾਈਮ ਟਾਈਮ ਤੇ ਬੋਲਿਆ, ਐ ਜਦੋਂ ਇੰਨੀ ਦੁਨੀਆ ਵਿੱਚ ਖੜ ਕੇ ਜਦੋਂ ਬੰਦਾ ਇਹ ਬੋਲਦਾ ਹੈ ਨਾ, ਉਦੋਂ ਇੱਕ ਜਕਾਰਾ ਛੱਡ ਦਵੇ, ਫਿਰ ਬੰਦਾ ਇੱਥੋਂ ਇੱਥੇ ਜਾਂਦਾ, ਵਿੱਚ ਦੀ ਕੋਈ ਹੋਰ ਜਕਾਰਾ ਛੱਡ ਇੱਥੇ ਜਾਂਦਾ, ਉਹ ਫਿਰ ਇਹ ਭੁੱਲ ਜਾਂਦਾ ਹੈ ਵੀ ਮੈਂ ਸਟੇਟਮੈਂਟਾਂ ਦੇ ਕੀ ਰਿਹਾ। ਫਿਰ ਜਕਾਰਿਆਂ ਲਈ ਸਟੇਟਮੈਂਟ ਆਉਣ ਲੱਗ ਜਾਂਦੀ ਹੈ ਵੀ ਹੋਰ ਵੱਡੀ ਸਟੇਟਮੈਂਟ ਦਊ, ਜਕਾਰਾ ਜ਼ਿਆਦਾ ਵੱਡਾ ਆਊ, ਹੋਰ ਵੱਡੀ ਸਟੇਟਮੈਂਟ ਦਊ, ਜਕਾਰਾ ਉਦੋਂ ਵੱਡਾ ਆਊ, ਏਦਾਂ ਹੋ ਜਾਣਾ, ਇਹ ਹੋ ਜਾਣਾ। ਹੁਣ ਜਿਹੜਾ ਜਕਾਰਿਆਂ ਨੂੰ ਵੇਖ ਕੇ ਸਟੇਟਮੈਂਟਾਂ ਦਊਗਾ, ਉਹਨੇ ਭਲਾ ਵੇਖ ਕੇ ਨਹੀਂ ਦੇਣਾ ਪੰਜਾਬੀਆਂ ਦਾ ਭਲਾ ਕਿਸ ਗੱਲ 'ਚ ਹੈ। ਉਹਨੇ ਕਹਿਣਾ ਚੱਕ ਦਿਆਂਗੇ ਫੱਟੇ, ਮਾਰ ਦਿਆਂਗੇ, ਐ ਵੱਢ ਦਿਆਂਗੇ, ਅਸੀਂ ਤੇ ਟੁਕੜੇ ਟੁਕੜੇ ਕਰ ਦਿਆਂਗੇ। ਓਡਾ ਵੱਡਾ ਜੋਸ਼, ਚੀਕਾਂ ਕੂਕਾਂ। ਜਦੋਂ ਆਹ ਸਟੇਟਮੈਂਟ ਆਉਣੀ ਹੈ, ਚੀਕਾਂ ਕੂਕਾਂ ਆਉਣੀ ਹੈ। ਪਰ ਜਿਹੜਾ ਠਹਿਰਾਵ ਹੈ, ਸਮਝ ਕੇ ਸਟੇਟਮੈਂਟ ਆਉਣੀ ਹੈ ਜਿਹੜੀ, ਉਹਦੇ ਵਿੱਚ ਜਕਾਰਿਆਂ ਦੀ ਲੋੜ ਨਹੀਂ, ਲੋਕਾਂ ਦੇ ਭਲੇ ਦੀ ਲੋੜ ਹੈ, ਨਾਰਿਆਂ ਦੀ ਲੋੜ ਨਹੀਂ। ਉੱਥੇ ਲੋਕਾਂ ਦਾ ਭਲਾ ਕਿਸ ਗੱਲ 'ਚ ਹੈ। ਤੇ ਹਰ ਬੰਦਾ ਇਹ ਚੇਤਾ ਰੱਖਿਓ, Punjab ਦਾ ਘਾਣ ਬੜੇ ਤਰੀਕਿਆਂ ਨਾਲ ਪਹਿਲਾਂ ਹੋਇਆ, ਹੁਣ ਵੀ ਹੋ ਰਿਹਾ। ਲੜਾਈ ਕੋਈ ਵੀ ਹੈ, ਲੜਨੀ ਦਿਮਾਗ ਨਾਲ ਪੈਣੀ ਹੈ, ਧੱਕੇ ਨਾਲ ਨਹੀਂ। ਬਹੁ ਗਿਣਤੀ ਉੱਧਰ ਹੈ, ਇਕੱਠ ਹੈ ਬੜਾ, ਵੱਡੇ ਨੇ, 70 ਲੱਖ ਨੇ। ਕੋਈ ਵੀ ਜਿਹੜੀ ਲੜਾਈ ਲੜੋਗੇ, ਉਹਨੂੰ ਬੜੇ ਦਿਮਾਗ ਨਾਲ ਲੜੋ। ਆਗੂ ਜਿਹੜੇ ਅੱਗੇ ਲੱਗੇ ਆ, ਉਹਨਾਂ ਨੂੰ ਸਿਆਣੇ ਤਰੀਕੇ ਨਾਲ ਕਰਨ ਦਿਓ।
ਕੋਈ ਵੀ ਗੱਲ ਇਦਾਂ ਦੀ ਨਾ ਹੋਵੇ ਕਿ ਭੜਕਾਹਟ ਪੈਦਾ ਹੋ ਜਾਏ। ਸਾਡੇ ਕੋਲ ਦੁਨਾਲੀ ਹੋਣੀ ਹੈ, ਅਗਲੇ ਕੋਲ AK-47 ਹੋਣੀ ਹੈ। ਜਿੱਦਣ ਸਾਡੇ ਕੋਲ AK-47 ਹੋਣੀ ਹੈ, ਅਗਲੇ ਕੋਲ ਤੋਪ ਹੋਣੀ ਹੈ, ਟੈਂਕ ਹੋਣਾ ਹੈ, ਕਿਉਂਕਿ ਵੱਡੇ ਨੇ, ਭੀੜ ਬੜੀ ਹੈ ਉਹਨਾਂ ਕੋਲ, ਤੇ ਛੋਟੇ ਜਿਹੇ ਤੇ ਹੈਗੇ ਆ। ਪਹਿਲਾਂ ਧੱਕਾ ਤੇ ਪਹਿਲਾਂ ਹੀ ਹੋ ਰਿਹਾ ਜ਼ਮੀਨਾਂ ਦਾ, ਕਰਦਿਆਂ ਕਰਦਿਆਂ ਕਿਤੇ ਜਵਾਨੀ ਦਾ ਘਾਣ ਨਾ ਕਰਨ ਤੁਰ ਪੈਣ। ਅਸੀਂ ਜੈਕਾਰਾ ਸਟੇਟਮੈਂਟਾਂ ਦੇਣ ਵੇਲੇ ਵੀ ਜਿੱਡੀ ਵੱਡੀ ਸਟੇਟਮੈਂਟ ਦਵਾਂਗੇ, ਵੀਡੀਓ ਬਣ ਗਈ, ਫੈਲ ਗਈ ਸਾਰੇ ਪਾਸੇ, ਵਾਹ ਵੀ ਵਾਹ, ਵੱਟ ਕੱਢ ਤੇ। ਪੰਜਾਬੀਆਂ 'ਚ ਸੁਭਾਅ ਹੈ, ਜਿੰਨੀ ਢਾਡੀਆਂ ਵਾਂਗੂ ਠੋਕ ਕੇ ਸਟੇਟਮੈਂਟ ਦਓਗੇ, ਓਨਾ ਜੈਕਾਰੇ ਜ਼ਿਆਦਾ ਲਾਉਂਦੇ ਆ। ਪਰ ਸਟੇਟਮੈਂਟ ਜੈਕਾਰਿਆਂ ਲਈ ਨਾ ਆਵੇ, ਲੋਕਾਂ ਦੇ ਭਲੇ ਲਈ ਆਵੇ, ਸਮਝ ਚੋਂ ਆਵੇ, ਪੂਰੀ ਪੂਰੀ ਆਵੇ, ਠੀਕ ਠੀਕ ਆਵੇ, ਜਿਹਦੇ 'ਚ ਨੁਕਸਾਨ ਨਾ ਹੋਵੇ। ਜਿਹੜੇ ਬੰਦੇ
ਕਿਸਾਨ ਜਿਹੜੇ ਕਿ ਅੰਨਦਾਤਾ ਨੇ, ਜੇਹੜੇ ਪੂਰੇ ਦੇਸ਼ ਦਾ ਢਿੱਡ ਪਾਲਦੇ ਆ, ਅਨਾਜ ਪੈਦਾ ਕਰਦੇ ਹੈਗੇ ਆ ਤੇ ਆਪਣੀਆਂ ਮੰਗਾਂ ਵਾਸਤੇ ਘਰੋਂ ਬੇਘਰ ਹੋਏ ਆ, ਬਾਹਰ ਨਿਕਲੇ ਹੈਗੇ ਆ, ਉਹਨਾਂ ਦੀਆਂ ਜਿਹੜੀਆਂ ਮੰਗਾਂ ਹੈ, ਜਾਇਜ਼ ਜਿਹੜੀਆਂ ਮੰਗਾਂ ਹੈ, ਉਹ ਤੇ ਕਦੀ ਸੁਣੀਆਂ ਨਹੀਂ ਗਈਆਂ, ਬਲਕਿ ਜਿਹੜੇ ਲੀਡਰ ਹੈ ਉਹ ਆਣ ਕੇ ਗਰਮ ਤਕਰੀਰਾਂ ਕਰਕੇ, ਜਿਹੜੇ ਆਪਣੇ ਮਤਲਬ ਵਿੱਚ ਉਹ ਬਿਆਨ ਕਰਕੇ ਕਿਸਾਨਾਂ ਦਾ ਨਾਮ ਲਾ ਕੇ ਚਲੇ ਜਾਂਦੇ ਹੈਗੇ ਆ। ਔਰ ਇਹ ਕਦੀ ਕਿਸੇ ਨੇ ਸੁਣਨੇ ਦੀ ਕੋਸ਼ਿਸ਼ ਹੀ ਨਹੀਂ ਕੀਤੀ ਕਿ ਇਹਨਾਂ ਦੀਆਂ ਮੰਗਾਂ ਕੀ ਹੈਗੀਆਂ ਵੈ, ਜਿਹੜੀਆਂ ਆਹ ਲੀਡਰ ਸਾਡੇ ਅੱਗੇ ਰੱਖਣ ਡਏ ਆ ਜਾਂ ਇਹਨਾਂ ਦੀ ਤਰਜਮਾਨੀ ਕਰਨ ਡਏ ਆ, ਆਇਆ ਕਿ ਇਹ ਵੀ ਇਹਨਾਂ ਦੀਆਂ ਹੀ ਮੰਗਾਂ ਹੈ ਜਾਂ ਇਹ ਇਹਨਾਂ ਦੇ ਆਪਣੇ ਮੁਫਾਦ ਹੈਗੇ ਆ। ਔਰ ਉਹ ਜਿਹੜੇ ਕਿ ਅੰਨਦਾਤਾ ਹੈ, ਜਿਹੜੇ ਸਾਰੇ ਦੇਸ਼ ਦਾ ਢਿੱਡ ਪਾਲਦੇ ਆ, ਅਨਾਜ ਪੈਦਾ ਕਰਦੇ ਹੈਗੇ ਆ, ਉਹਨਾਂ ਦਾ ਜਿਹੜੀਆਂ ਮੰਗਾਂ ਵਾ ਉਹ ਵਿੱਚੇ ਹੀ ਰਹਿ ਜਾਂਦੀਆਂ ਹੈਗੀਆਂ ਤੇ ਜਿਹੜੇ ਲੀਡਰ ਹੈ ਉਹ ਗਰਮ ਤਕਰੀਰਾਂ ਕਰਕੇ, ਐਸੀਆਂ ਤਕਰੀਰਾਂ ਜਿਹਨਾਂ ਦੇ ਵਿੱਚ ਸਬਜ਼ ਬਾਗ ਦਿਖਾਏ ਜਾਂਦੇ ਹੈਗੇ, ਜਿਹਨਾਂ ਦੇ ਵਿੱਚ ਕਿਸਾਨਾਂ ਦਾ ਫਾਇਦਾ ਘੱਟ ਤੇ ਉਹਨਾਂ ਲੀਡਰਾਂ ਦਾ ਜ਼ਿਆਦਾ ਹੁੰਦਾ ਵੈ, ਉਹ ਫਾਇਦਾ ਚੁੱਕ ਲੈਂਦੇ ਹੈਗੇ ਆ ਔਰ ਕਿਸਾਨ ਵਿਚਾਰੇ ਜਿਹੜੇ ਆ ਵਿੱਚ ਪੀਸੇ ਜਾਂਦੇ ਹੈਗੇ ਆ, ਨੁਕਸਾਨ ਉਹਨਾਂ ਦਾ ਹੀ ਹੁੰਦਾ ਹੈਗਾ ਵੈ। ਵੀਰੋ, ਤੁਸੀਂ ਕੀ ਰਾਏ ਰੱਖਦੇ ਜੀ ਇਸ ਦੇ ਬਾਰੇ? ਤੁਹਾਡਾ ਕੀ ਖਿਆਲ ਹੈ? ਕਮੈਂਟਾਂ ਵਿੱਚ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।